ਮਜੀਠੀਆ ਨੂੰ ਜਿਹੜਾ ਇਹਨਾਂ ਨੇ, ਇਹ ਤਾਂ ਸਭ ਰਲੇ ਹੋਏ ਨੇ ਆਪਸ ਅੰਦਰ। ਭਗਵੰਤ ਮਾਨ ਮਜੀਠੀਆ ਇੱਕੋ ਹੀ ਨੇ। ਤੁਸੀਂ ਦੇਖੋ, ਗੱਲ ਕਹੀ ਭਗਵੰਤ ਮਾਨ ਨੇ, ਮੈਂ ਨਸ਼ਾ ਤਸਕਰ ਅੰਦਰ ਕਰੂੰਗਾ। ਗੱਲ ਹੋਈ ਨਸ਼ਾ ਤਸਕਰ ਦੀ ਤੇ ਕੇਸ ਪਾਤਾ ਡੀਏ ਦਾ। ਜਦੋਂ ਥਾਣੇ ਦਾ SHO ਤੇ ਦਬਾਅ ਪੈਂਦਾ ਹੁੰਦਾ ਨਾ ਉੱਤੋਂ, ਉਹ ਕੀ ਕਰਦਾ ਹੁੰਦਾ ਹੈ? 751 ਚ ਦੋ ਰਕਸ਼ੇ ਵਾਲੇ ਫੜ ਕੇ ਬੰਦ ਕਰਕੇ ਕੰਮ ਖਤਮ ਕਰ ਦਿੰਦੇ ਨੇ। ਭਗਵੰਤ ਮਾਨ ਨੇ ਉਹੀ ਕੰਮ ਕੀਤਾ।
ਤੇ ਬੇਅਦਬੀ ਮਾਮਲੇ 'ਚ ਵੀ ਦੱਸੋ।
ਬਈ ਮਜੀਠੀਆ ਨੂੰ ਅਗਰ ਤੁਸੀਂ ਕਹਿੰਦੇ ਡਰੱਗ ਤੇ ਵਾਰ, ਡਰੱਗ ਤੇ ਵਾਰ, ਡਰੱਗ ਤੇ ਵਾਰ, ਵੀ ਡਰੱਗ ਤੇ ਵਾਰ ਹੋਊਗਾ ਕਦੋਂ? 4-5 ਵਾਰਾਂ ਤੋਂ ਤੁਸੀਂ ਮੁਹਿੰਮ ਚਲਾ ਲਈ ਡਰੱਗ ਤੇ ਵਾਰ, ਔਰ ਹੁਣ ਜਿਹੜੀ ਡਰੱਗ ਤੇ ਵਾਰ ਕੀਤਾ ਅਸੀਂ ਮਜੀਠੀਆ ਬੰਦ ਕਰਤਾ। ਮਜੀਠੀਆ ਦੀ FIR ਪੜ੍ਹੀ ਤੇ ਉਹ ਡੀਏ ਕੇਸ ਅੰਦਰ ਬੰਦ ਕੀਤਾ। ਇਹ ਦੋਵੇਂ ਇੱਕੋ ਨੇ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਬਿਕਰਮ ਮਜੀਠੀਆ ਤੇ ਕਾਰਵਾਈ ਸਮੇਤ ਅਤੇ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਕੈਬਨਿਟ ਮੰਤਰੀ ਮਨਜਿੰਦਰ ਸਿਰਸਾ ਨੇ ਵੱਡਾ ਖੁਲਾਸਾ ਕੀਤਾ ਹੈ। ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਕਿ ਮਜੀਠੀਆ ਬਾਰੇ ਕਿਹਾ ਜਾ ਰਿਹਾ ਹੈ ਕਿ ਬਿਕਰਮ ਮਜੀਠੀਆ ਨੇ ਨਸ਼ਾ ਤਸਕਰਾਂ ਨੂੰ ਸ਼ੈਲਟਰ ਦਿੱਤਾ ਸੀ, ਬਿਕਰਮ ਮਜੀਠੀਆ ਅੰਦਰ ਨੇ। ਇਸ ਦਾ ਜਵਾਬ ਦਿੰਦਿਆਂ ਮਨਜਿੰਦਰ ਸਿਰਸਾ ਨੇ ਕਿਹਾ ਕਿ ਪਹਿਲੀ ਗੱਲ ਇਹ ਹੈ ਕਿ ਸਾਰੇ ਰਲੇ ਹੋਏ ਨੇ ਅੰਦਰ, ਭਗਵੰਤ ਮਾਨ ਅਤੇ ਬਿਕਰਮ ਮਜੀਠੀਆ ਇੱਕੋ ਹੀ ਹਨ। ਤੁਸੀਂ ਦੇਖੋ ਕਿ ਭਗਵੰਤ ਮਾਨ ਨੇ ਗੱਲ ਕਹੀ ਸੀ ਕਿ ਮੈਂ ਨਸ਼ਾ ਤਸਕਰ ਅੰਦਰ ਕਰੂੰਗਾ, ਗੱਲ ਹੋਈ ਨਸ਼ਾ ਤਸਕਰ ਦੀ ਤੇ ਕੇਸ ਪਾ ਦਿੱਤਾ ਡੀਏ ਦਾ। ਜਿਵੇਂ ਥਾਣੇ ਦੇ SHO ਤੇ ਦਬਾਅ ਪੈਂਦਾ ਹੈ, ਕੀ ਕਰਦਾ ਹੈ? 751 ਦੇ ਕੇਸ ਵਿੱਚ ਦੋ ਰਿਕਸ਼ੇ ਵਾਲੇ ਫੜ ਕੇ ਅੰਦਰ ਕਰਕੇ ਕੰਮ ਖਤਮ ਕਰ ਦਿੰਦਾ ਹੈ। ਭਗਵੰਤ ਮਾਨ ਨੇ ਵੀ ਉਹੀ ਕੰਮ ਕੀਤਾ। ਤੁਸੀਂ ਕਹਿੰਦੇ ਮੁਹਿੰਮ ਚਲਾਈ ਹੈ ਡਰੱਗ ਤੇ ਵਾਰ, ਪਰ ਡਰੱਗ ਤੇ ਐਕਸ਼ਨ ਕਦ ਹੋਵੇਗਾ? 4 ਤੋਂ 5 ਵਾਰ ਮੁਹਿੰਮ ਚਲਾ ਲਈ ਅਤੇ ਹੁਣ ਜਿਹੜਾ ਡਰੱਗ ਤੇ ਵਾਰ ਕੀਤਾ ਸੀ ਅਸੀਂ ਮਜੀਠੀਆ ਬੰਦ ਕਰ ਦਿੱਤਾ ਅਤੇ ਮਜੀਠੀਆ ਦੀ FIR ਪੜ੍ਹੀ ਤਾਂ ਉਹ ਡੀਏ ਦੇ ਮਾਮਲੇ ਵਿੱਚ ਅੰਦਰ ਬੰਦ ਕੀਤਾ ਹੈ। ਇਹ ਦੋਵੇਂ ਇੱਕੋ ਹੀ ਨੇ।
ਪੰਜਾਬ ਦੇ ਲੋਕਾਂ ਨੂੰ ਮੈਂ ਜ਼ਰੂਰ ਬੇਨਤੀ ਕਰਨਾ ਚਾਹੁੰਦਾ, ਜੋ ਅੱਜ ਸੈਸ਼ਨ ਬਣਾਉਣ ਦੀ ਕੱਲ੍ਹ ਗੱਲ ਕੀਤੀ ਗਈ ਆ, ਇਹ ਡਿਵਰਜਨ ਆ। ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਤੋਂ ਪੈਸਾ ਫੜਿਆ ਗਿਆ ਹੈ। ਬੜੇ ਵੱਡੇ ਵੱਡੇ ਬਿਲਡਰਾਂ ਤੋਂ ਪੈਸਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਦੇਣ ਦੀ ਗੱਲਬਾਤ ਕੀਤੀ ਗਈ ਆ। ਪੰਜਾਬ ਦੀਆਂ ਮਹਿੰਗੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਵਾਸਤੇ ਨਵੀਂ ਪਾਲਿਸੀ ਬਣਾਈ ਗਈ ਆ। ਔਰ ਜਦੋਂ ਵੀ ਮੈਂ ਦੱਸਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਮੋਡਸ ਆਪਰੈਂਡਾਈ ਕਿਆ ਹੈ, ਜਦੋਂ ਵੀ ਉਹਨਾਂ ਨੇ ਕੋਈ ਐਸਾ ਕੰਮ ਕਰਨਾ ਹੁੰਦਾ, ਪਹਿਲਾਂ ਹੀ ਕਹਿੰਦੇ ਨੇ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਇਸੇ ਤਰ੍ਹਾਂ ਸ਼ਰਾਬਬੰਦੀ, ਜਦੋਂ ਸ਼ਰਾਬ ਦੇ ਨਾਲ ਪਾਲਿਸੀ ਲਿਆਂਦੀ ਹੈ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਉਹ ਕ੍ਰਾਂਤੀ ਦਾ ਵਰਡ ਜਦੋਂ ਕਹਿ ਦੇਣ ਤੇ ਸਮਝ ਲਿਆ ਕਰੋ ਜੇ ਕਿ 100-200 ਕਰੋੜ ਰੁਪਏ ਅਰਵਿੰਦ ਕੇਜਰੀਵਾਲ ਜੀ ਦੇ ਘਰ ਆਉਣ ਦਾ ਇੰਤਜ਼ਾਮ ਹੋ ਗਿਆ। ਇਹ ਕ੍ਰਾਂਤੀ ਉਹਨਾਂ ਦਾ ਕੋਡ ਵਰਡ ਆ। ਇਸ ਵਾਸਤੇ ਜਦੋਂ ਕ੍ਰਾਂਤੀ ਕਹਿਣ, ਫਟਾਫਟ ਕੁਰਸੀਆਂ ਛੱਡ ਕੇ ਖੜੇ ਹੋ ਜਾਇਆ ਕਰੋ ਵੀ ਪੈ ਗਿਆ ਸਿਆਪਾ, ਲੈ ਗਿਆ ਹੁਣ ਪੰਜਾਬ ਫਿਰ ਲੁੱਟਿਆ ਜਾਣਾ ਜੇ ਇੱਕ ਵਾਰ। ਇਹ ਜਿਹੜੀ ਕ੍ਰਾਂਤੀ ਜ਼ਮੀਨਾਂ 'ਚ ਲਿਆਂਦੀ ਹੈ, ਕੋਈ ਕ੍ਰਾਂਤੀ ਇਹੀ ਕ੍ਰਾਂਤੀ ਆ ਪੰਜਾਬ ਤੋਂ ਅੰਦਰ ਦਿੱਲੀ ਤੋਂ ਵੱਡੇ ਵੱਡੇ ਬਿਲਡਰਾਂ ਤੋਂ ਪੈਸੇ ਲਏ ਗਏ ਨੇ, ਜਿਵੇਂ ਸ਼ਰਾਬ ਪਾਲਿਸੀ ਅੰਦਰ ਸਾਊਥ ਦੇ ਲੋਕਾਂ ਤੋਂ ਬੁਲਾਏ ਗਏ ਸੀਗੇ। ਵੱਡੇ ਵੱਡੇ ਪ੍ਰਾਪਰਟੀ ਡੀਲਰਾਂ ਨਾਲ ਡੀਲ ਹੋ ਗਈ ਆ ਬਿਲਡਰਾਂ ਦੇ ਨਾਲ, ਉਹ ਆਉਣਗੇ ਇੱਥੇ, ਉਹ ਜ਼ਮੀਨਾਂ ਖਰੀਦਣਗੇ, ਹੁਣ ਉਹ ਲਾਇਸੈਂਸ ਲਗਾਉਣਗੇ, ਇਹ ਧਮਕੀਆਂ ਦੇਣਗੇ ਤੁਹਾਡੀ ਜ਼ਮੀਨ ਐਕਵਾਇਰ ਕਰਨ ਲੱਗੇ ਆ। ਇਸੇ ਡਰਾ ਡਰਾ ਕੇ ਕਿਸਾਨਾਂ ਨੂੰ ਮਜਬੂਰ ਹੋ ਕੇ ਤੇ ਜ਼ਮੀਨਾਂ ਦੇਣੀਆਂ ਪੈਣਗੀਆਂ। ਇਹੀ ਕੰਮ ਹੁੱਡਾ ਜੀ ਨੇ ਕੀਤਾ ਸੀਗਾ, ਮੈਂ ਉਦੋਂ ਮੁਕੱਦਮੇ ਦਰਜ ਹੋਏ। ਮੈਂ ਅਫਸਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ ਹਾਂ, ਜਿਹੜੇ ਲੋਕ ਪਾਲਿਸੀਆਂ ਬਣਾ ਰਹੇ ਜੇ ਐਸੀਆਂ, ਜਿਹੜੇ ਤੁਸੀਂ ਪੰਜਾਬ ਦੇ ਗਰੀਬ ਲੋਕਾਂ ਨੂੰ ਲੁੱਟਣ ਦਾ ਕੰਮ ਕਰ ਰਹੇ ਜੇ, ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ ਜੇ ਉਹਨਾਂ ਤੋਂ, ਉਹਨਾਂ ਨੇ ਆਪਣੇ ਬੱਚਿਆਂ ਤੋਂ ਜ਼ਿਆਦੀਆਂ ਜ਼ਮੀਨਾਂ ਉਹਨਾਂ ਨੂੰ ਪਿਆਰੀਆਂ ਨੇ, ਔਰ ਤੁਸੀਂ ਕੇਜਰੀਵਾਲ ਜੀ ਦੇ ਦਬਾਅ ਥੱਲੇ ਆ ਕੇ ਉਹਨਾਂ ਦੇ ਬਿਲਡਰਾਂ ਨੂੰ ਜ਼ਮੀਨਾਂ ਦੇਣ ਵਾਸਤੇ ਕਾਨੂੰਨ ਬਣਾ ਰਹੇ ਜੇ, ਇਹਦਾ ਤੁਹਾਨੂੰ ਜਵਾਬ ਦੇਣਾ ਪਊਗਾ।
ਸਿਰਸਾ ਸਾਹਿਬ, ਲੈ ਕੇ ਅੱਜ ਬੈਠਕ ਚੱਲ ਰਹੀ ਹੈ ਦਿੱਲੀ ਦੇ ਵਿੱਚ, ਦੋਨਾਂ ਸੂਬਿਆਂ ਦੇ ਮੁੱਖ ਮੰਤਰੀ ਮੌਜੂਦ ਨੇ।
ਸਿਰਸਾ ਸਾਹਿਬ, ਇੱਕ ਬੇਅਦਬੀ ਦਾ ਇਸ਼ੂ ਬਹੁਤ ਵੱਡਾ ਇਸ਼ੂ ਹੈਗਾ ਤੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਸਰਕਾਰ ਲੈ ਕੇ ਆ ਰਹੀ ਹੈਗੀ ਹੈ, ਕਿਉਂਕਿ ਤੁਸੀਂ ਐਜ਼ ਸਿੱਖ ਲੀਡਰ ਵੀ ਹੈਗੇ ਹੋ, ਰਿਪਰੈਜ਼ੈਂਟ ਵੀ ਕਰ ਰਹੇ ਸੀਗੇ, ਕੀ ਮੰਨਣਾ ਹੈਗਾ ਕਿ ਬੇਅਦਬੀ ਦਾ ਜਿਹੜਾ ਕਾਨੂੰਨ ਲੈ ਕੇ ਆ ਰਹੀ ਹੈ ਸਫੀਸ਼ੀਐਂਟ?
ਨਹੀਂ, ਮੈਨੂੰ ਦੇਖੋ ਪਤਾ ਨਹੀਂ ਕੀ ਕਾਨੂੰਨ ਲਿਆ ਰਹੇ ਨੇ, ਅੱਛੀ ਗੱਲ ਆ ਕੋਈ ਕਾਨੂੰਨ ਲਿਆ ਰਹੇ, ਪਰ ਮੈਂ ਕਹਿ ਰਿਹਾ 3.5 ਸਾਲ ਕਿਉਂ ਨਹੀਂ ਲਿਆਏ? ਜੇ ਕੋਈ ਕਾਨੂੰਨ ਹੈਗਾ ਸੀ ਤੇ 3.5 ਸਾਲ ਤੋਂ ਕਿਆ ਬੇਅਦਬੀਆਂ ਦੇ ਉੱਤੇ ਰੋਕ ਨਹੀਂ ਲਗਾਉਣੀ ਚਾਹੀਦੀ ਸੀ? ਕਿਆ ਜਿਹੜੀਆਂ ਪਹਿਲਾਂ ਬੇਅਦਬੀਆਂ ਉਹਨਾਂ ਦਾ ਇਨਸਾਫ ਨਹੀਂ ਮਿਲਣਾ ਚਾਹੀਦਾ ਸੀਗਾ? ਮੇਰਾ ਇਹ ਕਹਿਣਾ ਕਿ ਇਹ ਸਿਰਫ ਔਰ ਸਿਰਫ ਜੋ ਡਾਇਵਰਜਨ ਆ, ਜੋ ਪੰਜਾਬ ਕਰਜ਼ੇ 'ਚ ਡੁੱਬ ਗਿਆ ਹੈ, ਰੋਜ਼ ਕਰਜ਼ੇ ਦੀਆਂ ਖਬਰਾਂ ਛਪ ਰਹੀਆਂ ਨੇ, ਜੋ ਪੰਜਾਬ 'ਚ ਕ੍ਰਾਈਮ ਹੋ ਰਿਹਾ ਹੈ, ਜੋ ਕ੍ਰਾਈਮ ਦੀਆਂ ਖਬਰਾਂ ਛਪ ਰਹੀਆਂ ਨੇ, ਜੋ ਪੰਜਾਬ ਦੀਆਂ ਜ਼ਮੀਨਾਂ ਹਥਿਆਈਆਂ ਜਾ ਰਹੀਆਂ ਨੇ, ਜੋ ਉਹਦੀਆਂ ਖਬਰਾਂ ਛਪ ਰਹੀਆਂ ਨੇ, ਇਹ ਉਹਨਾਂ ਤੋਂ ਸਭ ਕੁਝ ਡਿਵਰਟ ਕਰਨ ਦਾ ਇੱਕ ਤਰੀਕਾ।
ਲਾਅ ਐਂਡ ਆਰਡਰ ਤੇ ਬਹਿਸ ਦੀ ਚੈਲੰਜ ਕੀਤਾ ਜਾ ਰਿਹਾ ਹੈਗਾ, ਸਰਕਾਰ ਨੂੰ ਕਰਨੀ ਚਾਹੀਦੀ ਹੈ।
ਕੋਈ ਨਹੀਂ ਕਰਨਗੇ ਲਾਅ ਐਂਡ ਆਰਡਰ ਤੇ ਕੋਈ ਬਹਿਸ ਨਹੀਂ ਕਰਨਗੇ। ਮੈਂ ਤੇ ਵੀ ਮੰਗ ਕਰੂੰਗਾ, ਪੰਜਾਬ ਨੂੰ ਪਹਿਲਾਂ ਕ੍ਰਿਮੀਨਲ ਨੂੰ ਨਹੀਂ ਰੋਕ ਪਾ ਰਹੇ, ਫਿਰ ਮਾਵਾਂ ਦੇ ਪੁੱਤ ਘਰਾਂ ਚੋਂ ਕੱਢ ਕੱਢ ਕੇ ਮਾਰਦੇ ਪਏ ਨੇ। ਇਹ ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ। ਮੈਂ ਜ਼ਰੂਰ ਮੰਗ ਕਰੂੰਗਾ, ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇਨਕਾਊਂਟਰ ਦੇ ਉੱਤੇ, ਇਹਨਾਂ ਦੀ ਸੀਬੀਆਈ ਇਨਕੁਆਇਰੀ ਕਰਾ ਦੇਣ, ਪਤਾ ਲੱਗ ਜੂਗਾ, ਪਤਾ ਲੱਗ ਜੂਗਾ ਭਗਵੰਤ ਨੂੰ।
ਸਰ, ਬੇਅਦਬੀਆਂ ਦਾ ਅਕਾਲੀ ਸਰਕਾਰ 'ਚ ਵੀ ਹੋਈਆਂ ਕਾਫੀ, ਤੁਹਾਨੂੰ ਨਹੀਂ ਲੱਗਦਾ ਕਾਨੂੰਨ ਉਸ ਸਮੇਂ ਵੀ ਬਣਨਾ ਚਾਹੀਦਾ ਸੀ?
ਬਿਲਕੁਲ ਬਣਨਾ ਚਾਹੀਦਾ ਸੀਗਾ, ਉਹਨਾਂ ਨੂੰ ਬੁਲਾ ਕੇ ਪੁੱਛੋ। ਇਸੇ ਕਰਕੇ ਤੇ ਲੋਕਾਂ ਨੇ ਸਰਕਾਰ ਦਿੱਤੀ ਸੀ ਕਿ ਪਹਿਲਾਂ ਕਾਂਗਰਸ ਨਾਕਾਮ ਰਹੀ, ਉਸ ਤੋਂ ਪਹਿਲਾਂ ਅਕਾਲੀ ਦਲ ਨਾਕਾਮ ਰਹੀ, ਇਸੇ ਕਰਕੇ ਉਹਨਾਂ ਨੇ ਸਰਕਾਰ ਬਣਾ ਕੇ ਦਿੱਤੀ ਸੀ। ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ, 3.5 ਸਾਲ 'ਚ ਕਿਉਂ ਨਹੀਂ ਕੀਤਾ? ਇਹ ਮੇਰਾ ਸਵਾਲ ਆ। ਨਾ ਬੇਅਦਬੀਆਂ ਵਾਸਤੇ ਕਾਨੂੰਨ ਬਣਾਇਆ 3.5 ਸਾਲ 'ਚ, ਨਾ ਨਸ਼ਾ ਤਸਕਰ ਨੂੰ ਫੜ ਕੇ ਅੰਦਰ ਦਿੱਤਾ 3.5 ਸਾਲ 'ਚ, ਅੱਜ ਵੀ ਨਹੀਂ ਦਿੱਤਾ ਕਿਸੇ ਨੂੰ, ਨਾ 1000 ਰੁਪਇਆ ਭੈਣ ਨੂੰ ਪੈਨਸ਼ਨ ਮਿਲੀ, ਨਾ ਕਰਜ਼ਾ ਮਾਫ ਹੋਇਆ। ਹੋਇਆ ਕੀ ਆ? ਅਮੀਰ ਹੋ ਗਏ ਕੇਜਰੀਵਾਲ ਜੀ ਦੇ ਸਾਰੇ ਮਿੱਤਰ ਅਮੀਰ ਹੋ ਗਏ ਤੇ ਇਹਨਾਂ ਲੋਕਾਂ ਨੇ ਆਪਣੇ ਆਪਣੇ ਸਾਰਿਆਂ ਨੇ ਘਰ ਬਣਾ ਲਏ ਨੇ। ਇਸ ਤੋਂ ਜ਼ਿਆਦਾ ਤੇ ਪੰਜਾਬ ਨੂੰ ਕੁਝ ਨਹੀਂ ਮਿਲਿਆ।
ਸਰਸਾ ਸਾਹਿਬ, ਐਸਵਾਈਐਲ ਨੂੰ ਲੈ ਕੇ ਬੈਠਕ ਚੱਲ ਰਹੀ ਹੈ ਦਿੱਲੀ ਦੇ ਵਿੱਚ, ਦੋਵਾਂ ਸੂਬਿਆਂ ਦੇ ਮੁੱਖ ਮੰਤਰੀ ਨੇ, ਹਰਿਆਣਾ ਦੇ ਵੀ ਤੇ ਪੰਜਾਬ ਦੇ ਵੀ, ਉਹਨੂੰ ਲੈ ਕੇ ਪਹਿਲਾਂ ਹੀ ਮੀਟਿੰਗਾਂ ਹੋਈਆਂ, ਹੱਲ ਹਜੇ ਤੱਕ ਨਹੀਂ ਹੋਇਆ। ਕਹਿਣੀ ਕੀ ਚਾਹੋਗੇ?
ਉਹ ਤਾਂ ਦੇਖੋ ਹੁਣ ਦੋ ਮੁੱਖ ਮੰਤਰੀ ਗੱਲ ਕਰ ਰਹੇ, ਮੈਂ ਤਾਂ ਕੀ ਦੱਸ ਸਕਦਾ।
ਕੁਛ ਕਹਿਣਾ ਚਾਹੋਗੇ?
ਸਿਰਸਾ ਸਾਹਿਬ, ਡੈਥ ਪੈਨਲਟੀ ਦੀ ਗੱਲ ਹੋ ਰਹੀ ਹੈ, ਬੇਅਦਬੀ ਨੂੰ ਲੈ ਕੇ।
ਹੋਣੀ ਚਾਹੀਦੀ ਹੈ।
ਤੁਸੀਂ ਹੱਕ ਮੇ ਹੋ ਕਿ ਡੈਥ ਪੈਨਲਟੀ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ, ਬਹੁਤ ਸੀਰੀਅਸ ਇਸ਼ੂ ਹੈ।
ਅਬੋਹਰ ਵਾਲੇ ਮਸਲੇ ਤੇ ਤੁਸੀਂ ਸੀਬੀਆਈ ਦੀ ਮੰਗ ਕਰਦੇ ਹੋ, ਤੁਸੀਂ ਉਹਨੇ
ਬਿਲਕੁਲ, ਮੈਂ ਕਹਿ ਰਿਹਾ ਸੀਬੀਆਈ ਦੀ ਜਾਂਚ ਹੋਏ, ਪਤਾ ਲੱਗ ਜੂਗਾ। ਇਹ ਸਾਰੇ ਐਕਸਟੋਰਸ਼ਨ ਭਗਵੰਤ ਮਾਨ ਜੀ ਦੀ ਸਰਕਾਰ ਖੁਦ ਕਰਾ ਰਹੀ ਆ। ਇਹ ਸਾਰੇ ਲੋਕ ਬਾਅਦ ਚ ਬੇਕਸੂਰ ਲੋਕਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰ ਰਹੇ ਨੇ। ਪਹਿਲਾਂ ਵੀ ਦੋ ਇਹਨਾਂ ਨੇ ਇਸੇ ਤਰ੍ਹਾਂ ਇਨਕਾਊਂਟਰ ਕਰਕੇ ਮੁੰਡੇ ਮਾਰ ਦਿੱਤੇ ਸੀਗੇ ਬੇਕਸੂਰ। ਪਿਛਲੇ ਦਿਨਾਂ 'ਚ ਬਠਿੰਡੇ ਚੁੱਕ ਕੇ ਸੀਆਈਏ ਸਟਾਫ ਨੇ ਮਾਰ ਦਿੱਤਾ ਸੀਗਾ। ਪੰਜਾਬ ਨੂੰ ਫਿਰ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ। ਜੋ ਵੇਲਾ ਸੀ ਉਸ ਵੇਲੇ ਦਾ, ਜਿਸ ਵੇਲੇ ਹਾਲਾਤ ਇਸੇ ਤਰ੍ਹਾਂ ਦੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ, ਉਹੋ ਜਿਹੇ ਹਾਲਾਤ ਦੁਬਾਰਾ ਬਣਾਏ ਜਾ ਰਹੇ ਨੇ ਔਰ ਬੱਚਿਆਂ ਨੂੰ ਮਾਰਿਆ ਜਾ ਰਿਹਾ ਘਰਾਂ ਚੋਂ ਕੱਢ ਕੱਢ ਕੇ। ਇਹਦੀ ਜਾਂਚ ਹੋਣੀ ਚਾਹੀਦੀ। ਸੀਬੀਆਈ ਦੀ ਇਨਕੁਆਇਰੀ ਹੋਈ ਤੇ ਭਗਵੰਤ ਮਾਨ ਬਾਹਰ ਨਹੀਂ ਆਏਗਾ, ਮੇਰੀ ਗੱਲ ਲਿਖ ਕੇ ਰੱਖ ਲਓ।
सर, क्या sir sir sir
ਖੋਖਰ ਸਾਹਿਬ, ਇੱਧਰ ਇੱਧਰ।
ਬੇਅਦਬੀ ਨੂੰ ਲੈ ਕੇ ਇੱਕ ਸਵਾਲ ਕਰਨਾ ਪਲੀਜ਼। ਤੁਸੀਂ ਸਰਕਾਰ ਦੇ ਵਿੱਚ ਰਹੇ, ਅਕਾਲੀ ਭਾਜਪਾ ਵੇਲੇ, ਉਦੋਂ ਕਿਹਾ ਜਾ ਰਿਹਾ ਸੀ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਕਰਾਈਆਂ, ਉਹਨਾਂ ਨੂੰ ਸ਼ੈਲਟਰ ਦਿੱਤੀ ਸਰਕਾਰ ਨੇ। ਉਸ ਮੌਕੇ ਬਾਦਲ ਦੀ ਸਰਕਾਰ ਸੀ ਤੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਜੇ ਕਾਰਵਾਈ ਹੋ ਜਾਂਦੀ, ਮੁਲਜ਼ਮ ਫੜੇ ਜਾਂਦੇ।
ਫੜੇ ਜਾਣੇ ਸੀ।
ਜਿਸ ਤਰ੍ਹਾਂ ਹੁਣ ਮਜੀਠੀਆ ਬਾਰੇ ਕਿਹਾ ਜਾ ਰਿਹਾ ਕਿ ਨਸ਼ਾ ਤਸਕਰਾਂ ਨੂੰ ਸ਼ੈਲਟਰ ਦਿੱਤੀ, ਮਜੀਠੀਆ ਅੰਦਰ ਹੈ, ਉਹ ਬੰਦੇ ਉਹ ਬੰਦੇ ਵੀ ਅੰਦਰ ਜਾਣੇ ਚਾਹੀਦੇ ਆ ਜਿਨ੍ਹਾਂ ਨੇ ਸ਼ੈਲਟਰ ਦਿੱਤੀ।
ਕੋਈ ਨਹੀਂ। ਨਹੀਂ, ਸ਼ੈਲਟਰ ਕੀ ਗੱਲ, ਪਹਿਲੀ ਗੱਲ ਹੈ ਮਜੀਠੀਆ ਨੂੰ ਜਿਹੜਾ ਇਹਨਾਂ ਨੇ, ਇਹ ਤੇ ਸਭ ਰਲੇ ਹੋਏ ਨੇ ਆਪਸ ਅੰਦਰ। ਭਗਵੰਤ ਮਾਨ, ਮਜੀਠੀਆ ਇੱਕੋ ਹੀ ਨੇ। ਤੁਸੀਂ ਦੇਖੋ, ਗੱਲ ਕਹੀ ਭਗਵੰਤ ਮਾਨ ਨੇ, ਮੈਂ ਨਸ਼ਾ ਤਸਕਰ ਅੰਦਰ ਕਰੂੰਗਾ। ਗੱਲ ਹੋਈ ਨਸ਼ਾ ਤਸਕਰ ਦੀ ਤੇ ਕੇਸ ਪਾਤਾ ਡੀਏ ਦਾ। ਜਦੋਂ ਥਾਣੇ ਦਾ ਐਸਐਚਓ ਤੇ ਦਬਾਅ ਪੈਂਦਾ ਹੁੰਦਾ ਨਾ ਉੱਤੋਂ, ਉਹ ਕੀ ਕਰਦਾ ਹੁੰਦਾ ਹੈ? 751 ਚ ਦੋ ਰਕਸ਼ੇ ਵਾਲੇ ਫੜ ਕੇ ਬੰਦ ਕਰਕੇ ਕੰਮ ਖਤਮ ਕਰ ਦਿੰਦੇ ਨੇ। ਭਗਵੰਤ ਮਾਨ ਨੇ ਉਹੀ ਕੰਮ ਕੀਤਾ।
ਤੇ ਬੇਅਦਬੀ ਮਾਮਲੇ 'ਚ ਵੀ ਦੱਸੋ,
ਡਾਇਵਰਟ ਕਰਨ ਦੀ ਕੋਸ਼ਿਸ਼।
ਬਈ ਮਜੀਠੀਆ ਨੂੰ ਅਗਰ ਤੁਸੀਂ ਕਹਿੰਦੇ ਡਰੱਗ ਤੇ ਵਾਰ, ਡਰੱਗ ਤੇ ਵਾਰ, ਡਰੱਗ ਤੇ ਵਾਰ, ਵੀ ਡਰੱਗ ਤੇ ਵਾਰ ਹੋਊਗਾ ਕਦੋਂ? 4-5 ਵਾਰਾਂ ਤੋਂ ਤੁਸੀਂ ਮੁਹਿੰਮ ਚਲਾ ਲਈ ਡਰੱਗ ਤੇ ਵਾਰ, ਔਰ ਹੁਣ ਜਿਹੜੀ ਡਰੱਗ ਤੇ ਵਾਰ ਕੀਤਾ, ਅਸੀਂ ਮਜੀਠੀਆ ਬੰਦ ਕਰਤਾ। ਮਜੀਠੀਆ ਦੀ FIR ਪੜ੍ਹੀ ਤੇ ਉਹ ਡੀਏ ਕੇਸ ਅੰਦਰ ਬੰਦ ਕੀਤਾ। ਇਹ ਦੋਵੇਂ ਇੱਕੋ ਨੇ।
क्या केंद्र मजीठिया को बचाने की कोशिश कर रहा है सर?
ਪਹਿਲਾਂ ਸੁਖਬੀਰ ਵਾਲਾ ਸਵਾਲ ਆ ਜਾਂਦਾ, ਜਦੋਂ ਮੈਂ ਨਾਂ ਲੈ ਕੇ ਕਹਿ ਰਿਹਾ, ਸੁਖਬੀਰ ਸਿੰਘ ਬਾਦਲ ਤੇ, ਪ੍ਰਕਾਸ਼ ਸਿੰਘ ਬਾਦਲ ਤੇ ਦੋਸ਼ ਲੱਗਦੇ ਸੀ ਕਿ ਜਿਨ੍ਹਾਂ ਨੇ ਬੇਅਦਬੀ ਕੀਤੀਆਂ ਕਰਾਈਆਂ, ਉਹਨਾਂ ਤੇ ਬਣਦੀ ਕਾਰਵਾਈ ਸਮੇਂ ਸਿਰ ਨਹੀਂ ਕੀਤੀ ਉਹ ਸਰਕਾਰ, ਉਹਦੇ ਬਾਰੇ ਸਵਾਲ।
ਠੀਕ ਆ, ਨਹੀਂ ਕੀਤੀ ਤਾਂ ਹੁਣ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਤੇ ਕਹਿ ਰਹੇ ਨਾ, 3.5 ਸਾਲ ਹੋ ਗਏ ਸਰਕਾਰ ਨੂੰ। ਬਈ ਪਹਿਲੀ ਗੱਲ ਹੈ, ਸਰਕਾਰ ਤੇ ਵਿਚਾਰਾ ਕੁਝ ਕਰ ਨਹੀਂ ਸਕਦੀ ਸੀ ਕਿਉਂਕਿ ਸਰਕਾਰ ਤੇ ਉਹਨਾਂ ਦੇ ਉੱਤੋਂ ਬਹਿ ਕੇ ਚਲਾ ਰਹੇ ਸੀ ਦਿੱਲੀ ਵਾਲੇ। ਇਸ ਕਰਕੇ ਹੁਣ ਹੀ ਕੁਝ ਕਰ ਲੈਣ।
सिरसा साहब, एक सवाल है कि कल की पार्टी के प्रधान, आम आदमी पार्टी का अमन अरोड़ा, उन्होंने कहा कि जो गैंगस्टर्स हैं उनको केंद्र सरकार बचा रही है और लॉरेंस बिश्नोई गुजरात में जेल में बंद है, क्यों नहीं उनको छोड़ा जा रहा है? केंद्र सरकार जो है सीधे तौर पर उनको बचाने की कोशिश कर रही है।
ਇਹ ਕੋਈ ਨਵੀਂ ਗੱਲ ਨਹੀਂ ਕੀਤੀ ਤੁਸੀਂ। ਇਹ ਇਹਨਾਂ ਦਾ ਮੋਡਸ ਆਪਰੈਂਡੀ ਪੁਰਾਣੀ ਆ। ਜਦੋਂ ਸ਼ੀਸ਼ ਮਹਿਲ ਬਣਾਉਣਾ ਸੀਗਾ, ਉਦੋਂ ਐਲਜੀ ਨਹੀਂ ਰੋਕ ਸਕਿਆ, ਪਰ ਜਦੋਂ ਪੈਨਸ਼ਨ ਦੇਣੀ ਸੀ ਭੈਣਾਂ ਨੂੰ, ਉਦੋਂ ਐਲਜੀ ਨੇ ਰੋਕ ਦਿੱਤਾ। ਜਦੋਂ ਸ਼ਰਾਬ ਦੀ ਪਾਲਿਸੀ ਲੈ ਕੇ ਆਉਣੀ ਜਿਹ 'ਚ 100 ਕਰੋੜ ਮਿਲਣਾ ਸੀਗਾ, ਉਦੋਂ ਐਲਜੀ ਨਹੀਂ ਰੋਕ ਸਕਿਆ, ਤੇ ਜਦੋਂ ਸਕੂਲ ਦੀ ਪਾਲਿਸੀ ਲਿਆਉਣੀ ਸੀ, ਉਦੋਂ ਕਹਿੰਦੇ ਐਲਜੀ ਨੇ ਰੋਕ ਦਿੱਤਾ। ਇਹ ਇਹਨਾਂ ਦਾ ਕੰਮ ਆ। ਇਹਦਾ ਮਤਲਬ ਇਹ ਮੰਨਦੇ ਪਏ ਨੇ ਨਾ ਵੀ ਇਹ ਤਾਂ ਨਾਕਾਮ ਨੇ। ਇਹ ਮੰਨਦੇ ਪਏ ਨੇ ਕਿ ਨਹੀਂ ਸਰਕਾਰ ਚਲਾ ਸਕਦੇ, ਨਹੀਂ ਚਲਾ ਰਹੇ, ਛੱਡ ਦਿਓ, ਆਪੇ ਆ ਕੇ ਕੋਈ ਹੋਰ ਚਲਾ ਲੇਗਾ। ਪਰ ਤੁਹਾਡਾ ਤੇ ਪਰਪਸ ਨਾ ਸਰਕਾਰ ਛੱਡਣਾ ਹੈ ਔਰ ਸਰਕਾਰ ਨੂੰ ਲੁੱਟਣਾ ਹੈ। ਚਲੋ।
ਪਰਿਵਾਰ ਵਾਲੇ ਅਬੋਹਰ ਦੇ ਵਿੱਚ ਇਹ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਨੇ ਕਿਉਂ ਜਿਹੜੇ ਜੇਲ੍ਹਾਂ ਦੇ ਵਿੱਚ ਰੱਖੇ ਨੇ
ਤੇ ਛੱਡਣੇ ਜੇਲ੍ਹਾਂ ਚੋਂ ਬਾਹਰ ਕੱਢਣੇ?
ਵੀ ਉਹਨਾਂ ਨੇ ਕਹਿੰਦੇ ਉਹਦੇ ਪਰਿਵਾਰ ਵਾਲਿਆਂ ਨੇ ਆਰੋਪ ਲਗਾਇਆ ਨੇ ਉਹਨਾਂ ਨੇ
ਮੈਂ ਸਮਝਿਆ ਨਹੀਂ।
ਪਰਿਵਾਰ ਕਹਿ ਰਿਹਾ ਕਿ ਜੀ ਜਿੰਨੇ ਬੀਜੇਪੀ ਸਟੇਟ ਨੇ, ਜਿੱਦਾਂ ਗੁਜਰਾਤ ਦੀ ਜੇਲ੍ਹ ਚ ਲਾਰੈਂਸ
ਤੇ ਲੈ ਆਉਣ ਉਹਨਾਂ ਨੂੰ, ਪੰਜਾਬ ਦੀ ਜੇਲ੍ਹ 'ਚ ਲੈ ਆਉਣ ਵੀ ਲਾਰੈਂਸ ਬਿਸ਼ਨੋਈ ਨੇ ਕੇਸ ਕੀਤੇ, ਭਗਵੰਤ ਮਾਨ ਜੀ ਕਿਉਂ ਨਹੀਂ ਲੈ ਕੇ ਆਉਂਦੇ ਉਹਨੂੰ? ਲਿਆਉਣ ਇੱਥੇ, ਇਨਵੈਸਟੀਗੇਸ਼ਨ ਕਰਨ, ਕਿਹਨੇ ਰੋਕਿਆ?
ਧਾਰਾ 218 ਲੱਗੀ ਹੈ ਜੀ, ਔਰ ਜਿਸ ਦੇ ਅਧੀਨ ਉਹਨੂੰ ਕਿਸੇ ਹੋਰ ਜੇਲ੍ਹ 'ਚ ਸ਼ਿਫਟ ਹੀ ਨਹੀਂ ਕੀਤਾ ਜਾ
ਨਹੀਂ ਤੇ ਲਿਆਉਣ ਨਾ, ਅਰੈਸਟ ਕਰਨ ਜੇ ਉਹਨੇ ਇੰਨੇ ਕ੍ਰਾਈਮ। ਦੇਖੋ, ਇਸ ਤਰ੍ਹਾਂ ਹੈ, ਭਗਵੰਤ ਮਾਨ ਜੀ ਨੂੰ ਮੈਂ ਐਡਰੈਸ ਕਰਕੇ ਕਹਿ ਦਾਂ, ਜਦੋਂ ਤੁਹਾਡੇ ਤੇ ਰੋਜ਼ ਕ੍ਰਾਈਮ ਕਰਦਾ ਪਿਆ ਹੈ, ਲਾਰੈਂਸ ਬਿਸ਼ਨੋਈ ਦਾ ਨਾਮ ਆ ਰਿਹਾ ਰੋਜ਼-ਰੋਜ਼, ਤੇ ਕਿਉਂ ਨਹੀਂ ਲਾਰੈਂਸ ਬਿਸ਼ਨੋਈ ਨੂੰ ਬੁੱਕ ਕਰ ਰਹੇ? ਕਿਉਂ ਗੈਂਗਸਟਰਸ ਦਾ ਸਾਥ ਦੇ ਰਹੇ ਨੇ ਅਰਵਿੰਦ ਕੇਜਰੀਵਾਲ ਜੀ? ਤਿਹਾੜ ਜੇਲ੍ਹ ਅੰਦਰ ਇਹਨਾਂ ਦੇ ਕੋਲ ਰਹੀ, 10 ਸਾਲ ਤੱਕ ਤਿਹਾੜ ਜੇਲ੍ਹ 'ਚ ਰਿਹਾ, ਇਹਨਾਂ ਦੇ ਕੀ ਸਬੰਧ ਨੇ ਗੈਂਗਸਟਰਸ ਨਾਲ, ਇਹ ਦੱਸਣ। ਔਰ ਉਹੀ ਗੈਂਗਸਟਰਸ ਅੱਜ ਵਾਰ ਕਰਦੇ ਪਏ ਨੇ ਜਿਹੜੇ 10 ਸਾਲ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ 'ਚ ਤਿਹਾੜ ਜੇਲ੍ਹ 'ਚ ਰਹੇ। ਮੈਂ ਕਹਿਣਾ ਚਾਹੁੰਦਾ ਹਾਂ, ਅੱਜ ਕਿਉਂ ਉਹਨਾਂ ਲੋਕਾਂ ਨੂੰ ਅਰੈਸਟ ਕਰਕੇ ਪੰਜਾਬ 'ਚ ਨਹੀਂ ਲਿਆਂਦਾ ਜਾ ਰਿਹਾ, ਜਦੋਂ ਕਿ ਨਾਮ ਸਿੱਧੇ ਤਰੀਕੇ ਨਾਲ ਆ ਰਹੇ ਨੇ? ਐਕਸਟੋਰਸ਼ਨ 'ਚ ਨਾਮ ਆ ਰਹੇ ਨੇ ਲਾਰੈਂਸ ਬਿਸ਼ਨੋਈ ਦੇ, ਮਰਡਰ 'ਚ ਨਾਮ ਆ ਰਹੇ ਲਾਰੈਂਸ ਬਿਸ਼ਨੋਈ ਦੇ, ਲੇਕਿਨ ਇੱਕ ਵਾਰ ਵੀ ਉਹਨੂੰ ਪੁਲਿਸ ਪਕੜ ਕੇ ਨਹੀਂ ਲੈ ਕੇ ਆ ਰਹੀ। ਇਹਦਾ ਮਤਲਬ police hand in glove with criminals ਹੈ।